ਪਿੰਡ ਰਾਮਪੁਰ ਖੁਰਦ ਦਾ ਇੱਕ ਸਧਾਰਨ ਜਿਹਾ ਮੁੰਡਾ, ਜਿਸ ਦਾ ਨਾਮ ਸੀ ਮਨਪ੍ਰੀਤ ਸਿੰਘ, ਜਿਸ ਨੂੰ ਪਿੰਡ ਦੇ ਲੋਕ ਮੰਨੂ ਕਹਿੰਦੇ ਸਨ। ਮੰਨੂ ਦਿਲ ਦਾ ਸਾਫ਼, ਬੋਲਚਾਲ ਵਿੱਚ ਬਹੁਤ ਹੀ ਹਾਸੇ-ਮਜ਼ਾਕ ਵਾਲਾ ਸੀ। ਉਹ ਸਵੇਰੇ ਉੱਠ ਕੇ ਖੇਤਾਂ ਵਿੱਚ ਕੰਮ ਕਰਦਾ ਸੀ, ਦੁਪਹਿਰ ਨੂੰ ਪਿੰਡ ਵਾਲੀ ਚਾਹ ਦੀ ਦੁਕਾਨ 'ਤੇ ਬੈਠਦਾ ਸੀ ਤੇ ਸ਼ਾਮ ਨੂੰ ਗੁਰਦੁਆਰੇ ਜਾ ਕੇ ਸੇਵਾ ਕਰਦਾ ਸੀ। ਬਿਲਕੁਲ ਸਧਾਰਨ ਜੀਵਨ ਸੀ ਉਸ ਦਾ। ਉਸ ਪਿੰਡ ਵਿੱਚ ਇੱਕ ਨਵੀਂ ਅਧਿਆਪਕਾ ਆਈ, ਜਿਸ ਦਾ ਨਾਮ ਸਿਮਰਨ ਸੀ। ਉਹ ਸ਼ਹਿਰ ਦੀ ਰਹਿਣ ਵਾਲੀ ਸੀ। ਸੁਧਰੀ ਬੋਲੀ ਤੇ ਸਾਫ਼-ਸੁਥਰਾ ਪਹਿਰਾਵਾ ਸੀ ਉਸ ਦਾ। ਪਹਿਲੇ ਦਿਨ ਜਦ ਉਹ ਸਕੂਲ ਆਈ, ਮੰਨੂ ਨੇ ਹੱਸ ਕੇ ਕਿਹਾ, "ਓ ਮੈਡਮ ਜੀ, ਤੁਸੀਂ ਤਾਂ ਸਕੂਲ ਲੱਗਣ ਤੋਂ ਪਹਿਲਾਂ ਹੀ ਪਿੰਡ ਦਾ ਤਾਪਮਾਨ ਵਧਾ ਦਿੱਤਾ।" ਸਾਰੇ ਬੱਚੇ ਹੱਸ ਪਏ, ਸਿਮਰਨ ਵੀ ਮੁਸਕਰਾ ਰਹੀ ਸੀ। ਇਸ ਹਾਸੇ ਨਾਲ ਸ਼ੁਰੂ ਹੋਇਆ ਇੱਕ ਸਧਾਰਨ ਤੇ ਪਿਆਰਾ ਜਿਹਾ ਰਿਸ਼ਤਾ। ਹਰ ਰੋਜ਼ ਮੰਨੂ ਸਿਮਰਨ ਨੂੰ ਸਕੂਲ ਤੱਕ ਛੱਡ ਕੇ ਆਉਂਦਾ ਸੀ। ਕਦੇ ਖੇਤਾਂ ਵਿੱਚੋਂ ਤੋੜ ਕੇ ਫੁੱਲ ਦਿੰਦਾ, ਕਦੇ ਘਰ ਦੀ ਲੱਸੀ ਪਿਲਾਉਂਦਾ ਤੇ ਕਦੇ ਚਾਹ। ਹੌਲੀ-ਹੌਲੀ ਹਾਸੇ-ਮਜ਼ਾਕ ਵਿੱਚ ਪਿਆਰ ਦਾ ਰੰਗ ਆਉਣ ਲੱਗ ਪਿਆ। ਪਰ ਸਿਮਰਨ ਦੇ ਪਰਿਵਾਰ ਨੂੰ ਇਹ ਪਿੰਡ ਵਾਲਾ ਰਿਸ਼ਤਾ ਮਨਜ਼ੂਰ ਨਹੀਂ ਸੀ। ਉਹ ਕਹਿੰਦੇ, "ਅਸੀਂ ਸ਼ਹਿਰ ਦੇ ਲੋਕ ਹਾਂ, ਸਾਡੀ ਕੁੜੀ ਕਿਸੇ ਪਿੰਡ ਦੇ ਕਿਸਾਨ ਨਾਲ ਨਹੀਂ ਰਹਿ ਸਕਦੀ।" ਮੰਨੂ ਚੁੱਪ ਰਿਹਾ, ਪਰ ਉਸਨੇ ਹਾਰ ਨਹੀਂ ਮੰਨੀ। ਉਸਨੇ ਖੇਤੀ ਨਵੇਂ ਤਰੀਕੇ ਨਾਲ ਕਰਨੀ ਸ਼ੁਰੂ ਕਰ ਦਿੱਤੀ। ਡਰਿੱਪ ਸਿੰਚਾਈ, ਔਰਗੈਨਿਕ ਖੇਤੀ, ਪਿੰਡ ਦੇ ਹੋਰ ਮੁੰਡਿਆਂ ਨੂੰ ਵੀ ਸਿਖਾਉਣਾ ਸ਼ੁਰੂ ਕਰ ਦਿੱਤਾ। ਥੋੜ੍ਹੇ ਸਮੇਂ ਵਿੱਚ ਹੀ ਮੰਨੂ ਨੇ ਪਿੰਡ ਦੀ ਸਭ ਤੋਂ ਵੱਡੀ ਸਫਲਤਾ ਹਾਸਲ ਕੀਤੀ। ਉਸ ਵੱਲੋਂ ਤਿਆਰ ਕੀਤਾ ਦੇਸੀ ਘਿਓ ਕੈਨੇਡਾ ਤੱਕ ਜਾਣ ਲੱਗਾ। ਇੱਕ ਦਿਨ ਸਿਮਰਨ ਦੇ ਪਿਤਾ ਨੇ ਖ਼ਬਰਾਂ 'ਚ ਦੇਖਿਆ, ਰਾਮਪੁਰ ਖੁਰਦ ਦਾ ਇੱਕ ਜਵਾਨ ਕਿਸਾਨ ਦੁਨੀਆ ਭਰ ਵਿੱਚ ਪੰਜਾਬੀ ਖੇਤੀ ਦਾ ਨਾਮ ਰੌਸ਼ਨ ਕਰ ਰਿਹਾ ਹੈ। ਉਹ ਹੱਕੇ-ਬੱਕੇ ਰਹਿ ਗਏ। ਸਿਮਰਨ ਨੇ ਹੱਸ ਕੇ ਕਿਹਾ, "ਪਾਪਾ ਜੀ, ਇਹ ਉਹੀ ਮੰਨੂ ਹੈ ਜੋ ਹਰ ਰੋਜ਼ ਚਾਹ ਪਿਲਾਉਂਦਾ ਸੀ।" ਅਗਲੇ ਹਫ਼ਤੇ ਸਿਮਰਨ ਦੇ ਮਾਪੇ ਪਿੰਡ ਆਏ। ਮੰਨੂ ਨੇ ਉਹਨਾਂ ਦਾ ਸਵਾਗਤ ਕੀਤਾ ਤੇ ਹੱਸ ਕੇ ਕਿਹਾ, "ਹੁਣ ਚਾਹ ਲਿਆਵਾਂ ਜਾਂ ਔਰਗੈਨਿਕ ਲੱਸੀ?" ਸਾਰੇ ਹੱਸ ਪਏ। ਰਿਸ਼ਤਾ ਮਨਜ਼ੂਰ ਹੋ ਗਿਆ। ਅੱਜ ਮੰਨੂ ਤੇ ਸਿਮਰਨ ਦੋਵੇਂ ਪਿੰਡ ਵਿੱਚ ਇੱਕ ਛੋਟੀ ਔਰਗੈਨਿਕ ਫਾਰਮਿੰਗ ਟ੍ਰੇਨਿੰਗ ਸੈਂਟਰ ਚਲਾਉਂਦੇ ਹਨ। ਪਿਆਰ ਵੀ ਮਿਲਿਆ, ਸਫਲਤਾ ਵੀ ਮਿਲੀ ਤੇ ਪਿੰਡ ਦੀ ਮਿੱਟੀ ਨਾਲ ਜੁੜਿਆ ਮਾਣ ਵੀ ਮਿਲ ਗਿਆ। ਜ਼ਿੰਦਗੀ ਵਿੱਚ ਪਿਆਰ ਉਹ ਨਹੀਂ ਜੋ ਸਿਰਫ਼ ਸ਼ਕਲਾਂ ਨਾਲ ਹੋਵੇ। ਸੱਚਾ ਪਿਆਰ ਉਹ ਹੁੰਦਾ ਜੋ ਮਿਹਨਤ, ਵਿਸ਼ਵਾਸ ਤੇ ਹੱਸਣ ਦੀ ਕਲਾ ਨਾਲ ਬਣਦਾ ਹੈ। ਹਾਸੇ ਨਾਲ ਸ਼ੁਰੂ ਹੋਏ ਰਿਸ਼ਤੇ ਸਭ ਤੋਂ ਮਿੱਠੇ ਹੁੰਦੇ ਹਨ।